ਅੱਜ ਅਸੀਂ ਇੱਕ ਅਜਿਹੀ ਘਟਨਾ ਬਾਰੇ ਗੱਲ ਕਰਾਂਗੇ ਜੋ ਕਿਸੇ ਫਿਲਮ ਦੀ ਸਕ੍ਰਿਪਟ ਨਹੀਂ, ਬਲਕਿ ਭਾਰਤ ਦੀ ਵਾਸਤਵਿਕ ਇੰਤਕਾਮ ਦੀ ਕਹਾਣੀ ਹੈ। ਇੱਕ ਅਜਿਹਾ ਕੋਡ ਨੇਮ ਜਿਸ ਨੇ ਭਾਰਤ ਦੀ ਸ਼ੇਰਦਿਲ ਕਾਰਵਾਈ ਨੂੰ ਪਹਾੜੀ ਥਾਂ ਤੇ ਲਿਖ ਦਿੱਤਾ। ਅਸੀਂ ਗੱਲ ਕਰ ਰਹੇ ਹਾਂ 22 ਅਪ੍ਰੈਲ 2025 ਦੀ, ਜਦੋਂ ਲੋਕ ਪਹਿਲਗਾਮ ਦੀ ਖੂਬਸੂਰਤੀ ਨੂੰ ਦੇਖ ਰਹੇ ਸੀ। ਉਸ ਰਾਤ ਇੱਕ ਅਜਿਹੀ ਘਟਨਾ ਵਾਪਰਨ ਵਾਲੀ ਸੀ ਜਿਸ ਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਸੀ। ਲਸ਼ਕਰ-ਏ-ਤੋਇਬਾ ਦੇ ਪੰਜ ਹਥਿਆਰਬੰਦ ਆਤੰਕਵਾਦੀਆਂ ਨੇ ਟੂਰਿਸਟਾਂ ਤੇ ਗੋਲੀਆਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਵਿੱਚ 26 ਲੋਕਾਂ ਦੀ ਜਾਨ ਚਲੀ ਗਈ, ਜਿਨ੍ਹਾਂ ਦੇ ਵਿੱਚ ਨਵੇਂ ਵਿਆਹੇ ਜੋੜੇ, ਬੱਚੇ ਅਤੇ ਕਈ ਕਰਮਚਾਰੀ ਵੀ ਸੀ। ਇਸ ਘਟਨਾ ਨੇ ਭਾਰਤ ਦੇ ਦਿਲ ਵਿੱਚ ਲਹੂ ਲੁਹਾਨ ਕਰ ਦਿੱਤਾ ਅਤੇ ਲੋਕਾਂ ਦੇ ਮਨ ਵਿੱਚ ਇੱਕ ਖੌਫ ਪੈਦਾ ਕਰ ਦਿੱਤਾ। ਜਦੋਂ ਲੋਕ ਸੋਗ ਵਿੱਚ ਸੀ ਤਾਂ RAW, CRPF ਅਤੇ Para SF ਦੀ ਟੀਮ ਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ। ਕਈ ਹਫ਼ਤਿਆਂ ਬਾਅਦ ਸੈਟੇਲਾਈਟ ਫੋਟੋਆਂ ਅਤੇ ਹਿਊਮਨ ਇੰਟੈਲੀਜੈਂਸੀ ਰਾਹੀਂ ਇੱਕ ਨਾਮ ਸਾਹਮਣੇ ਆਇਆ, ਸੁਲੇਮਨ ਸ਼ਾਹ ਉਰਫ ਹਾਸ਼ਿਮ, ਜੋ ਕਿ ਮੂਸਾ ਪਾਕਿਸਤਾਨ ਸਪੈਸ਼ਲ ਸਰਵਿਸ ਗਰੁੱਪ SSG ਦੇ ਕਮਾਂਡੋ ਸੀ। ਜਦੋਂ ਸੁਲੇਮਨ ਸ਼ਾਹ ਤੇ ਉਸ ਦੇ ਦੋਨੋਂ ਸਾਥੀ ਫਾਇਜ਼ ਏ ਜੱਟ ਅਫਗਾਨ ਅਤੇ ਜਿਬਰਾਨ ਦਾਚੀਗਾਮ ਪਾਰਕ ਦੇ ਨੇੜੇ ਮਹਾਦੇਵ ਪਾਰਕ ਵਿੱਚ ਲਿਡਵਾਸ ਖੇਤਰ ਵਿੱਚ ਆਪਰੇਟ ਦੀ ਤਿਆਰੀ ਕਰ ਰਹੇ ਸੀ, ਤਾਂ ਉਦੋਂ ਅਖੀਰਲਾ ਪੰਜਾ ਪੈਣ ਵਾਲਾ ਸੀ। 28 ਜੁਲਾਈ 2025 ਦੀ ਰਾਤ ਇੱਕ ਖਾਮੋਸ਼ੀ ਭਰੀ ਲਿਪਟੀ ਸ਼ੁਰੂਆਤ ਹੋਈ। CRPF ਅਤੇ Para SF ਟਿਕਾਣਾ ਵਿਸ਼ੇਸ਼ ਟੀਮ ਨੇ ਆਪਰੇਸ਼ਨ ਦੀ ਤਿਆਰੀ ਸ਼ੁਰੂ ਕਰ ਦਿੱਤੀ, ਪਰ ਸਵੇਰ ਤੱਕ ਹੀ ਤਿੰਨੇ ਅੱਤਵਾਦੀਆਂ ਦੀ ਜਾਨ ਚਲੀ ਗਈ। ਇਹ ਕੋਈ ਆਮ ਅੱਤਵਾਦੀ ਨਹੀਂ ਸੀ। ਸੁਲੇਮਨ ਸ਼ਾਹ ਪਾਕਿਸਤਾਨ ਦੀ ਆਰਮੀ SSG ਦਾ ਸਾਬਕਾ ਕਮਾਂਡੋ ਸੀ। ਉਸਨੇ ISI ਦੇ ਆਦੇਸ਼ ਤੇ ਕਈ ਪ੍ਰੋਪੋਗੈਂਡ YouTube channel, ਭਾਰਤੀ ਅਤੇ ਮੁਸਲਮਾਨ ਨੌਜਵਾਨਾਂ ਦੀ ਭਰਤੀ ਅਤੇ ਕਸ਼ਮੀਰ ਤੇ ਹਮਲਾ ਕਰਨ ਦੀ ਯੋਜਨਾ ਬਣਾਈ ਸੀ, ਜਿਸ ਦੇ ਉਸ ਨੂੰ 20 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ ਸੀ। ਪਰ ਭਾਰਤੀ ਫੌਜ ਨੇ ਇੱਕ ਵਾਰ ਫਿਰ ਤੋਂ ਦੱਸ ਦਿੱਤਾ ਕਿ ਜੇਕਰ ਉਹਨਾਂ ਤੇ ਕੋਈ ਹਮਲਾ ਕਰੇਗਾ ਤਾਂ ਉਸ ਦਾ ਜਵਾਬ ਮਹਾਦੇਵ ਵਰਗਾ ਤਿੱਖਾ ਹੋਏਗਾ। ਤਾਂ ਦੋਸਤੋ, ਇਸ ਆਪਰੇਸ਼ਨ ਨੇ ਦੱਸ ਦਿੱਤਾ ਕਿ ਭਾਰਤ ਨਾ ਸਿਰਫ ਸੀਮਾਵਾਂ ਦੀ ਰਾਖੀ ਕਰਦਾ ਹੈ, ਸਗੋਂ ਡਿਜੀਟਲ ਅਤੇ ਜਾਸੂਸੀ ਅਣਖ ਵਾਲਾ ਵੀ ਖਿਡਾਰੀ ਹੈ। ਇਹ ਸੀ ਇੱਕ ਅਣਖ ਦੀ ਅਤੇ ਸੱਚਾਈ ਦੀ ਕਹਾਣੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।